ਇਸ ਵਕਤ ਅਸੀਂ ਖੜੇ ਹਾਂ ਜੀ ਫਤਿਹਗੜ੍ਹ ਸਭਰਾ। ਮੇਰੇ ਸਾਹਮਣੇ ਹਲਕਾ ਤੁਸੀਂ ਪੱਟੀ ਦੇਖ ਰਹੇ ਹੋ, ਤਰਨ ਤਾਰਨ ਜ਼ਿਲ੍ਹਾ। ਇੱਧਰ ਗਾਂਹ ਫਿਰੋਜ਼ਪੁਰ ਆ ਜਾਂਦਾ ਤੇ ਇੱਧਰਲੇ ਪਾਸੇ ਹਰੀਕਾ ਹੈੱਡ ਆ। ਇਹ ਫਤਿਹਗੜ੍ਹ ਸਭਰਾ ਉਹ ਪਿੰਡ ਆ ਜਿੱਥੇ ਸਿੱਖਾਂ ਤੇ ਅੰਗਰੇਜ਼ਾਂ ਦੀ ਦੂਜੀ ਲੜਾਈ ਹੋਈ ਤੇ ਜਿੱਥੇ ਸਿੱਖ ਹਾਰ ਗਏ ਸੀ। ਇਹ ਉਹ ਧਰਤੀ ਆ ਜਿੱਥੇ ਰੋਹੀਆਂ ਦੇ ਵਿੱਚ ਝੂਠੇ ਮੁਕਾਬਲੇ ਹੁੰਦੇ ਰਹੇ, ਜਿੱਥੇ ਪਤਾ ਨਹੀਂ ਕਿੰਨੇ ਕੁ ਫੇਕ ਐਨਕਾਊਂਟਰ ਹੋ ਗਏ ਤੇ ਇਸ ਦਰਿਆ ਦੇ ਵਿੱਚ ਨੌਜਵਾਨ ਵਹਾਏ ਆ। ਅਗਲੀਆਂ ਬੇਨਤੀਆਂ ਬਾਈ ਲੱਖਾ ਸਿੰਘ ਸਿਧਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਸਮੁੱਚੀ ਸਾਡੀ ਟੀਮ ਇੱਥੇ ਆਏ ਹੋਏ ਆ ਪਿੰਡ ਸਭਰਾਂ ਫਤਿਹਗੜ੍ਹ ਤੇ ਰਾਜੀ ਸਭਰਾਂ, ਗੱਟਾ ਬਾਦਸ਼ਾਹ ਤੋਂ ਲੈ ਕੇ ਇਹ ਸਾਰਾ ਇਲਾਕਾ ਉਹ ਇਲਾਕਾ ਹੈ ਜਿਹੜਾ ਇੱਕ ਤਾਂ ਹੁੰਦਾ ਜਿਵੇਂ ਜ਼ਮੀਨ 'ਚ ਕੋਈ ਰੇਤਾ ਆ ਗਿਆ, ਚੱਕਿਆ ਜਾਊਗਾ। ਇਹਨਾਂ ਪਿੰਡਾਂ ਦੀ ਜ਼ਮੀਨ ਹੀ ਰੁੜ ਗਈ ਆ। 25-25, 30-30 ਫੁੱਟ ਜ਼ਮੀਨ ਜਿਹੜੀ ਖੋਰ ਕੇ ਲੈ ਗਿਆ ਥੱਲੋਂ, ਇੰਨੀ ਡੂੰਘੀ ਚਲੀ ਗਈ ਆ। ਜਾਣੀ ਇਹਨਾਂ ਕੋਲੇ ਮੁੜ ਕੇ ਜ਼ਮੀਨ ਵੀ ਹਾਸਲ ਨਹੀਂ ਹੋਣੀ। ਆਹ ਸਾਡੇ ਨਾਲ ਖੜੇ ਨੇ ਹਰਜਿੰਦਰ ਸਿੰਘ ਜੀ। ਹਰਜਿੰਦਰ ਸਿੰਘ, 10 ਕਿੱਲੇ ਪੈਲੀ ਸੀ, 8 ਕਿੱਲੇ ਰੁੜ ਗਏ ਆ, 2 ਕਿੱਲੇ ਰਹਿ ਗਏ ਆ। ਆਈਂ ਇੱਥੇ ਹੋਰ 6 ਕਿੱਲੇ ਇਹਨਾਂ ਦੇ ਰੁੜ ਗਏ ਆ।
6 ਕਿੱਲੇ ਸਾਡੇ।
ਆਈਂ ਇੱਕ ਇੱਥੇ ਮੇਜਰ ਸਿੰਘ, ਕਰਨੈਲ ਸਿੰਘ, ਅਮਰ ਸਿੰਘ, ਸਿੰਦਾ ਸਿੰਘ, ਇਹ ਚਾਰੇ ਭਰਾ ਸੀ। ਚਾਰੇ ਭਰਾਵਾਂ ਕੋਲ 9 ਕਿੱਲੇ ਪੈਲੀ ਸੀ, 9 ਦੇ 9 ਹੀ ਰੁੜ ਗਏ ਆ। ਜਾਣੀ ਇਹਨਾਂ ਲੋਕਾਂ ਨੂੰ ਮੁੜ ਕੇ ਇਹ ਪੈਲੀ ਮਿਲਣੀ ਨਹੀਂ। ਇੱਕ ਤਾਂ ਇਹ ਸਾਡੀ ਬੇਨਤੀ ਆ, ਖੜੇ ਨੇ।
ਆਹ 3.5 ਕਿੱਲੇ ਦੀਦਾਰ ਸਿੰਘ, ਤਿੰਨਾਂ ਭਰਾਵਾਂ ਦੀ ਪੈਲੀ ਹੈ।
ਮੈਂ ਉਹੀ ਦੱਸਣ ਲੱਗੇ ਆ ਅਸੀਂ। ਸੋ ਅਸੀਂ ਸਾਡਾ ਕਹਿਣ ਦਾ ਭਾਵ ਤੁਹਾਨੂੰ ਇਹ ਆ ਵੀ ਇਹ ਜਿਹੜੀ ਅਸੀਂ ਕਹਿੰਦੇ ਰਹੇ ਵੀ ਹੁਣ ਲੋਕੋ ਰੁਕ ਜਾਓ, ਰੁਕ ਜਾਓ, ਲੋੜ ਪੈਣ ਤੇ ਦੱਸਾਂਗੇ। ਅੱਜ ਲੋੜ ਆ। ਅੱਜ ਜਿਹੜੇ ਇਲਾਕੇ 'ਚ ਅਸੀਂ ਖੜੇ ਆ, ਇੱਥੇ ਪਤਾ ਕਿਹੜੀ ਚੀਜ਼ ਦੀ ਲੋੜ ਹੈ? ਪਹਿਲੀ ਲੋੜ ਤਾਂ ਇੱਥੇ ਇਸ ਵੇਲੇ, ਇਸ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਦਿਖਾ ਦੇ ਮਾੜੇ ਜੇ। ਆਹ ਢਿੱਗਾਂ ਡਿੱਗੀ ਜਾਂਦੀਆਂ ਨੇ, ਆਹ ਪਾਣੀ ਵਗਦਾ। ਆਹ ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ ਖੜ ਜਾਓ। ਆ ਇੱਧਰ ਧਿਆਨ ਮਾਰਿਓ, ਆਹ ਦੂਰ ਤੱਕ ਨਾ, ਆਹ ਤੱਕ ਆ ਦਰਿਆ ਦੇ ਆਹ ਤੱਕ ਇਹ ਜ਼ਮੀਨ ਸੀਗੀ ਜਿਹੜੀ ਰੋੜ੍ਹ ਕੇ ਲੈ ਗਿਆ। ਤੇ ਆਹ ਕੇਲੀ ਦੇਖਿਓ, ਆਹ ਝੋਨਾ ਲੱਗਿਆ ਸੀਗਾ ਇੱਥੇ ਤੇ ਕੇਲੀ ਕੋਈ ਕੇਲੀ ਚੜ੍ਹਾ ਸੀ ਦਰਿਆ ਨੇ ਲਿਆ ਕੇ, ਐਂ ਲੱਗਦਾ ਵੀ ਦਰਿਆ ਦਾ ਕੰਢਾ ਹੈ। ਹਾਲਾਂਕਿ ਇਹਦੇ ਐਡਾ ਐਡਾ ਝੋਨਾ ਸੀ, ਝੋਨਾ ਖਤਮ ਕਰਤਾ। ਉਹ ਤੱਕ ਝੋਨੇ ਸੀਗੇ ਇੱਥੇ ਬਾਈ, ਮੋਟਰਾਂ ਸੀ। ਆਹ ਦੇਖੋ, ਖੂਹ ਦੇਖੋ, ਆ ਬੋਰ ਆ, ਖੂਹ, ਮੋਟਰਾਂ ਇੱਥੇ ਸੀਗੀਆਂ, ਟਰਾਂਸਫਾਰਮ, ਖੰਭੇ ਖੁੰਭੇ ਸਾਰੇ ਹੀ ਵਿੱਚ ਰੋੜ੍ਹ ਕੇ ਲੈ ਗਿਆ। ਆ ਸਾਰਾ ਉਹ ਇਲਾਕਾ ਜਿੱਥੇ ਅਸੀਂ ਖੜੇ ਆ, ਗੱਟੇ ਬਾਦਸ਼ਾਹ ਤੋਂ ਲੈ ਕੇ ਤੇ ਅੱਗੇ ਫਿਰੋਜ਼ਪੁਰ ਦੇ ਅਖੀਰ ਤੱਕ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ। ਇੱਕ ਤਾਂ ਪਹਿਲੀ ਤਾਂ ਬੇਨਤੀ ਮੇਰੀ ਜਿਹੜੀ ਹੁਣ ਫੌਰੀ ਲੋੜ ਆ ਬਾਈ, ਫੌਰੀ ਲੋੜ ਇਸ ਗੱਲ ਦੀ ਹੈ, ਇੱਥੇ ਆਹ ਲਗਾਤਾਰ ਢਾਹ ਲੱਗ ਰਹੀ ਹੈ। ਆਹ ਕੁਝ ਘੰਟੇ ਪਹਿਲਾਂ ਆਹ ਡੇਕ ਖੜੀ ਆ ਜਿਹੜੀ, ਇਹ ਖੜੀ ਸੀਗੀ, ਤੇ ਇਹਨੂੰ ਹੁਣ ਪਾਣੀ ਨੇ ਢਾਹ ਮਾਰੀ, ਡੇਕ ਲੈ ਗਿਆ ਵੱਢ ਕੇ। ਐ ਪਾਣੀ ਖੋਰਦਾ ਤੁਰਿਆ ਆਉਂਦਾ, ਢਾਹ ਲਾਉਂਦਾ ਤੁਰਿਆ ਆਉਂਦਾ ਤੇ ਸਾਰਾ ਇਲਾਕਾ, ਸਾਰੀ ਜ਼ਮੀਨ ਜਿਹੜੀ ਹੌਲੀ ਹੌਲੀ ਆਪਣੇ ਚ ਬਹਾਈ ਜਾਂਦਾ 25-25, 30-30 ਫੁੱਟ ਥੱਲੇ। ਸੋ ਅੱਜ ਅਸੀਂ ਇਸ ਸਮੇਂ ਲੋੜ ਆ, ਜੇ ਇੱਥੇ ਅੱਜ ਨਾ ਲੋਕ ਪਹੁੰਚੇ ਤਾਂ ਇਹ ਜਿੰਨਾ ਆਹ ਸਾਰੀਆਂ ਜ਼ਮੀਨਾਂ ਦੀਂਹਦੀਆਂ ਨੇ, ਕੋਈ ਝੋਨੇ ਵੀ ਖੜੇ ਆ, ਉਹ ਅੱਗੇ ਝੋਨਾ ਖੜਾ ਦੀਂਹਦਾ, ਉਹ ਟਿਗਾਂ ਡਿੱਗੀ ਆ, ਝੋਨਾ ਵਿੱਚ ਡਿੱਗੀ ਜਾਂਦਾ। ਤਾਂ ਬਾਈ ਇਹਨਾਂ ਕੋਲੇ ਜ਼ਮੀਨਾਂ ਵੀ, ਝੋਨੇ ਵੀ, ਕੁਝ ਨਹੀਂ ਬਚਣਾ। ਇਸ ਵੇਲੇ ਇਹਨਾਂ ਨੂੰ ਲੋੜ ਹੈ ਮਿੱਟੀ ਦੀ, ਗੱਟੇ ਭਰ ਕੇ ਲੈ ਕੇ ਆਉਣੇ ਮਿੱਟੀ ਦੇ, ਟਰਾਲੀਆਂ 'ਚ ਮਿੱਟੀ ਲੈ ਕੇ ਆਉਣੀ ਆ, ਖਾਲੀ ਗੱਟੇ ਲੈ ਕੇ ਆਉਣੇ ਆ। ਤੇ ਇਹਨਾਂ ਦੀ ਜਿਹੜੀ ਕੋਈ ਮਦਦ ਕਰ ਸਕਦਾ, ਜਿਹੜੀਆਂ ਵੀ ਕਿਸੇ ਕੋਲ ਕੋਈ ਟੀਮਾਂ ਹੈਗੀਆਂ, ਜਿਹੜੀਆਂ ਮਾਹਰ ਨੇ, ਉਹ ਜਿਹੜਾ ਜਾਲ ਆਪਾਂ ਬਣਾਉਣੇ ਆ ਨਾ, ਗੱਟੇ ਬੰਨ੍ਹ ਕੇ ਇਕੱਠੇ ਕਰਕੇ ਗੱਟੇ, ਕਰੇਟ ਕਹਿੰਦੇ ਆ ਇਹ, ਗੱਟਿਆਂ ਦਾ ਜਾਲ ਬੰਨ੍ਹ ਕੇ ਰੱਸਿਆਂ ਦੇ ਨਾਲ ਤੇ ਆਪਾਂ ਸੁੱਟਣਾ, ਤਾਂ ਕਿ ਇੱਥੇ ਜੇ ਇਹਨੂੰ ਪਾਣੀ ਨੂੰ ਆਪਾਂ ਰੋਕੀਏ, ਪਰੇ ਨੂੰ ਕਰਗੇ, ਤਾਂ ਇਹ ਢਾਹ ਲੱਗਣੀ ਹਟੂਗੀ ਤੇ ਤਾਂ ਇਹ ਜ਼ਮੀਨਾਂ ਬਚਣਗੀਆਂ। ਇਸ ਵੇਲੇ ਫੌਰੀ ਲੋੜ ਹੈ, ਨਹੀਂ ਆ ਜਿੰਨੀ ਤੁਹਾਨੂੰ ਸੈਂਕੜੇ ਏਕੜ ਜ਼ਮੀਨ, ਹਜ਼ਾਰਾਂ ਏਕੜ ਦੀਂਹਦੀ ਹੈ, ਇਹ ਸਾਰੀ ਆਉਣ ਵਾਲੇ 5-10 ਦਿਨਾਂ ਵਿੱਚ ਸਾਰੀ ਦਰਿਆ ਦੇ ਵਿੱਚ ਰਲ ਜਾਣੀ ਹੈ ਤੇ ਮੁੜ ਕੇ ਇਹਨਾਂ ਦੇ ਪੱਲੇ ਇਹ ਜ਼ਮੀਨ ਵੀ ਨਹੀਂ ਰਹਿਣੀ ਬਾਈ। ਇਸ ਵੇਲੇ ਫੌਰੀ ਲੋੜ, ਤੁਹਾਨੂੰ ਨੰਬਰ ਦੱਸਾਂਗੇ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਇਹਨਾਂ ਲੋਕਾਂ ਨੂੰ ਤੁਸੀਂ ਦੱਸ ਸਕਦੇ ਹੋ। ਜਿਹੜੇ ਅੱਜ ਪੁੱਛਦੇ ਆ ਭਰਾ ਵੀ ਬਾਈ ਟਰੈਕਟਰ ਲੈ ਕੇ ਜਾਣੇ ਆ, ਮਿੱਟੀ ਲਿਜਾਣੀ ਆ, ਕਿਹੜਾ ਸਮਾਨ ਲਿਜਾਣਾ, ਤੇਲ ਲਿਜਾਣਾ, ਤੇਲ ਵਗੈਰਾ, ਬੀ ਕਣਕ ਦਾ, ਰੇਹ, DAP ਵਗੈਰਾ, ਉਹ ਜੋ ਲੋੜ ਪੈਣੀ ਉਹ ਵੀ ਇਕੱਠਾ ਕਰਕੇ ਰੱਖਿਓ। ਪਹਿਲਾਂ ਇਹਨਾਂ ਨੂੰ ਅੱਜ ਇਹ ਜ਼ਮੀਨਾਂ ਨੂੰ ਬਚਾਉਣ ਦੀ ਲੋੜ ਹੈ। ਜ਼ਮੀਨਾਂ ਹੀ ਹੜ੍ਹ ਗਈਆਂ, ਦਰਿਆ ਹੀ ਉੱਥੋਂ ਲੰਘ ਗਿਆ 25 ਫੁੱਟ ਡੂੰਘ ਪਾ ਕੇ, ਤਾਂ ਇੱਥੇ ਜ਼ਮੀਨਾਂ ਨਹੀਂ ਬਚਣੀਆਂ। ਦੂਜੀ ਬੇਨਤੀ, ਸਾਨੂੰ ਫੋਨ ਕਰਦੇ ਆ ਬਾਈ ਕਿੱਥੇ ਕੀ ਮਦਦ ਕਰੀਏ। ਤੁਹਾਨੂੰ ਮਦਦ ਦੀ ਜਿਹੜੀ ਮੈਂ ਬੇਨਤੀ ਕਰਨ ਲੱਗਿਆ ਵੀ ਜਿਵੇਂ ਅਸੀਂ ਬੋਲਿਆ ਬਾਈ ਦੀ 8 ਕਿੱਲੇ ਰੁੜ੍ਹ ਗਏ, 6 ਕਿੱਲੇ ਰੁੜ੍ਹ ਗਏ, ਕਿਸੇ ਦੇ 5 ਕਿੱਲੇ ਰੁੜ੍ਹ ਗਏ, ਕਿਸੇ ਦੇ 4 ਗਏ, ਕਿਸੇ ਦੇ 9 ਗਏ, ਐ ਜ਼ਮੀਨਾਂ ਗਈਆਂ। ਉਹਨਾਂ ਦੀ ਮਦਦ ਇਹਨਾਂ ਨੂੰ ਪੁੱਛਿਆ ਮੈਂ ਲੋਕਾਂ ਨੂੰ, ਮੈਂ ਕਿਹਾ ਬਾਈ ਕੀ ਮਦਦ ਕੀਤੀ ਜਾਵੇ? ਇਹ ਕਹਿੰਦੇ ਬਾਈ ਮਦਦ ਸਾਡੀ ਇਹ ਕਰ ਦਿਓ ਵੀ ਉਹਨਾਂ ਪਰਿਵਾਰਾਂ ਨੂੰ ਕੋਈ ਦੋ ਦੋ ਤੁਸੀਂ ਕੋਈ ਮੱਝਾਂ, ਗਾਵਾਂ, ਤਾਂ ਕਿ ਉਹ ਵਿਚਾਰੇ ਆਪਦਾ ਦੁੱਧ ਵਗੈਰਾ ਪਾ ਕੇ ਤੇ ਰੋਟੀ ਖਾਂਦੇ ਰਹਿ ਜਾਣ। ਹੁਣ 8 ਕਿੱਲੇ ਜ਼ਮੀਨ ਆ ਸਾਰੀ ਰੁੜ੍ਹ ਗਈ, 10 ਕਿੱਲੇ, 8 ਕਿੱਲੇ ਰੁੜ੍ਹ ਗਈ, ਗਏ ਉਹ ਤਾਂ। ਇਹਨਾਂ ਦੀ ਮਦਦ ਤੁਸੀਂ ਮੱਝਾਂ ਦੇ ਕੇ, ਗਾਵਾਂ ਦੇ ਕੇ ਉਵੇਂ ਕਰ ਸਕਦੇ ਆ। ਇੱਕ ਮੇਰੀ ਬੇਨਤੀ ਹੋਰ ਅਖੀਰ ਦੇ ਉੱਤੇ ਆ, ਜਿਹੜੇ ਸਾਡੇ ਕੋਈ NRI ਭਰਾ ਫੋਨ ਕਰਦੇ ਆ ਬਾਈ ਕਿਹਦੀ ਮਦਦ ਕਰੀਏ, ਕਿੱਥੇ ਜਾਈਏ, ਮੈਂ ਤੁਹਾਨੂੰ ਬਾਰ-ਬਾਰ ਅਪੀਲ ਕਰਦਾ, ਕਿਸੇ ਨੂੰ ਪੈਸੇ ਦੇਣ ਦੀ ਬਜਾਏ ਜੇ ਵਾਕਈ ਤੁਸੀਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ, ਉਹਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦੇ ਆ, ਕਿਸੇ ਨੂੰ ਦੇਣ ਦੀ ਬਜਾਏ ਆਪਣੇ ਦੋ ਚਾਰ ਬੰਦੇ ਇਹਨਾਂ ਪਿੰਡਾਂ 'ਚ ਭੇਜੋ। ਤੁਹਾਨੂੰ ਪੰਜ ਚਾਰ ਨੰਬਰ ਦੱਸਾਂਗੇ, ਉਹ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਿੱਧਾ ਕਿਸੇ ਨੂੰ ਕੋਈ ਦੁੱਕੀ ਨਹੀਂ ਦੇਣੀ। ਜਿਹੜੇ ਵੀ ਨੰਬਰ ਅਸੀਂ ਦੇਵਾਂਗੇ, ਕਿਸੇ ਨੂੰ ਉਵੇਂ ਨਹੀਂ ਦੇਣੇ ਵੀ ਲੈ ਬਾਈ ਤੈਨੂੰ 50,000 ਭੇਜਤਾ ਤੂੰ, ਨਾ, ਆਪਦੇ ਬੰਦੇ ਭੇਜ ਕੇ ਉਹਨੂੰ ਪੁੱਛਣਾ ਤੁਸੀਂ ਵੀ ਆਹ ਨੰਬਰ ਆ ਬਾਈ, ਤੁਹਾਡੇ ਕੋਲੇ ਆ ਗਏ, ਸਾਨੂੰ ਲੈ ਕੇ ਚੱਲ। ਬਾਈ ਦੀ ਜ਼ਮੀਨ ਡੁੱਬੀ ਆ, ਇਹਦੀ ਡੁੱਬੀ ਆ, ਇਹਦੀ ਡੁੱਬੀ ਆ, ਜਿਹਦੀ ਵੀ ਡੁੱਬੀ ਆ ਜ਼ਮੀਨ, ਰੁੜ੍ਹੀ ਆ ਜ਼ਮੀਨ, ਜਿੰਨਾ ਜਿੰਨਾ ਨੁਕਸਾਨ ਆ ਉਸ ਹਿਸਾਬ ਨਾਲ ਇਹਨਾਂ ਦੀ ਮਦਦ ਕਰੋ ਜੇ ਇਹਨਾਂ ਲੋਕਾਂ ਨੂੰ ਪੈਰਾਂ ਤੇ ਖੜਾ ਕਰਨਾ। ਨਹੀਂ ਇਹ ਤਾਂ ਗਏ। ਬਹੁਤ ਕੁਝ ਹੋਇਆ ਬਾਈ, ਕੁੜੀਆਂ ਦੇ ਵਿਆਹ ਰੱਖੇ ਗਏ, ਗਰੀਬਾਂ ਦੇ ਜਿਨ੍ਹਾਂ ਦੇ ਘਰ ਵੀ ਢਹਿ ਗਏ, 23 ਦੇ ਹੜ੍ਹ ਆਏ, ਛੱਤਾਂ ਤੱਕ ਨਹੀਂ ਬਦਲੀਆਂ ਗਈਆਂ, ਪਾਟੀਆਂ ਪਈਆਂ ਨੇ ਉਵੇਂ। ਉਹ ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਉਹਨਾਂ ਦੀ ਮਦਦ ਵੀ ਜੇ ਤੁਸੀਂ ਵਾਕਈ ਕਰਨਾ ਚਾਹੁੰਦੇ ਹੋ ਬਾਈ, ਪਿੰਡੋਂ ਪਿੰਡੀ ਆਪਣੀਆਂ ਟੀਮਾਂ ਭੇਜੋ। ਇਸ ਇਲਾਕੇ ਦੇ ਵਿੱਚ ਸਾਡੀ ਟੀਮ ਦੇ ਮੈਂਬਰ ਵੀ ਰਹਿਣਗੇ, ਉਹਨਾਂ ਦਾ ਨੰਬਰ ਦਿੰਨੇ ਆ, ਇਹਨਾਂ ਪਿੰਡ ਵਾਲਿਆਂ ਦਾ ਨੰਬਰ ਦੇਣ ਲੱਗੇ ਆ। ਬੇਨਤੀ ਇੰਨੀ ਆ, ਜਿਹੜਾ ਨੰਬਰ ਮੈਂ ਅੱਜ ਬੋਲੂੰਗਾ, ਕਿਸੇ ਵੀ ਬੰਦੇ ਨੇ ਉਸ ਨੰਬਰ ਤੇ ਪੈਸਾ ਨਹੀਂ ਕੋਈ ਪਾਉਣਾ। ਉਹਨਾਂ ਨੂੰ ਸਿਰਫ ਜਾਣਕਾਰੀ ਲੈਣੀ ਹੈ। ਜਾਣਕਾਰੀ ਲੈ ਕੇ, ਪੁੱਛ ਕੇ, ਪੜਤਾਲ ਕਰਕੇ ਵੀ ਜਿਹਦਾ ਜਿੰਨਾ ਨੁਕਸਾਨ ਹੈ, ਉਸ ਹਿਸਾਬ ਦੀ ਸਿੱਧੀ ਜਾ ਕੇ ਮਦਦ ਕਰਨੀ ਹੈ। ਸੋ ਨੰਬਰ ਡਾਕਟਰ ਬੋਲੀਂ, ਕਿੰਨਾ ਤੇਰਾ ਪ੍ਰਗਟ ਸਿੰਘ?
98158 31734।
98158 31734, ਡਾਕਟਰ ਪ੍ਰਗਟ ਸਿੰਘ ਬਠਿੰਡੇ ਤੋਂ, ਇਹ ਸਾਡੀ ਟੀਮ ਦੇ ਮੈਂਬਰ ਆ। ਇਹ ਇੱਥੇ ਰਹਿਣਗੇ ਲਗਾਤਾਰ 20 ਦਿਨ ਤੋਂ ਇੱਥੇ ਹੀ ਆ ਇਹ। ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਉਸ ਪਿੰਡ 'ਚ ਆ ਸਕਦੇ ਹੋ। ਨੰਬਰ ਬੋਲੋ ਜੀ ਤੁਹਾਡਾ।
98768 19349।
98768 19349।
98768 19349।
ਬੋਲਿਓ ਬਾਈ।
94173 91128।
9473 91
128।
ਜਸਵਿੰਦਰ ਸਿੰਘ, ਤੁਸੀਂ ਬੋਲੋ।
77102 63576।
ਇੱਕ ਇੱਕ ਕਰਕੇ ਬੋਲੋ ਬਾਈ।
77102 63576।
70102।
77।
77102 63 576।
576।
98555 62150।
98555 62150।
ਬਸ ਬਹੁਤ ਬਹੁਤ ਇੰਨੇ ਨੰਬਰ ਬਹੁਤ।
ਕਿਸੇ ਨੰਬਰ ਤੇ ਮੈਂ ਫੇਰ ਕਹਿਣਾ, ਕੋਈ ਬੰਦਾ ਪੈਸਾ ਮੰਗੇ ਨਹੀਂ ਦੇਣਾ। ਸਿੱਧੀ ਆ ਕੇ ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਨਾਲ ਲੈ ਕੇ ਅਗਲੇ ਦੀ ਮਦਦ ਕਰੋ। ਜਿਹੜੀ ਲੋੜ ਹੋਈ ਸਮੇਂ ਸਮੇਂ ਤੇ ਤੁਹਾਨੂੰ ਦੱਸੀ ਜਾਵਾਂਗੇ, ਇਹ ਬੰਦੇ ਦੱਸੀ ਜਾਣਗੇ। ਇਸ ਇਲਾਕੇ 'ਚ ਵੀ ਜਿੱਥੇ ਹੋਰ ਵੀ ਕਿਤੇ ਹਾਲਾਤ ਹੈਗੇ ਨੇ ਇਹੋ ਜਿਹੇ ਬਣੇ ਹੋਏ, ਉੱਥੇ ਵੀ ਜਾ ਕੇ ਤੁਹਾਨੂੰ ਦੱਸ ਦਾਂਗੇ। ਅਗਲੀ ਗੱਲ ਬਾਈ ਅਮਿਤੋਜ ਸਿੰਘ ਤੁਹਾਡੇ ਨਾਲ ਸਾਂਝੀ ਕਰਨੀ।
ਇੱਕ ਗੱਲ ਹੁਣੇ ਜੇ ਨਾ ਲੁਧਿਆਣਾ, ਕੋਈ ਨਹੀਂ, ਕੋਈ ਨਹੀਂ, ਤੁਸੀਂ ਬੇਫਿਕਰ, ਮੈਨੂੰ ਪਤਾ ਹੈ ਇਹਦਾ ਕੋਈ ਗੱਲ ਨਹੀਂ। ਲੁਧਿਆਣਾ ਡੀਸੀ ਨੇ ਫੌਜ ਬੁਲਾਈ ਹੈ, ਕਿਉਂਕਿ ਜਿਹੜਾ ਸਸਰਾਲੀ ਬੰਨ੍ਹ ਹੈ ਨਾ, ਉਹ ਵੀ ਐਂ ਹੀ ਹੈ ਲੱਖੇ, ਥੱਲਿਓਂ ਕਾਟ ਪੈਂਦੀ ਆ ਰਹੀ ਹੈ ਤੇ ਜ਼ਮੀਨ ਡਿੱਗਦੀ ਜਾ ਰਹੀ ਹੈ। ਜਿਵੇਂ ਤੁਹਾਡੇ ਹੈ ਨਾ, ਲੁਧਿਆਣੇ ਵੀ ਐਂ ਆ। ਤਾਂ ਲੁਧਿਆਣੇ ਦਾ ਡੀਸੀ ਫੌਜ ਬਣਾ ਚੁੱਕਿਆ ਹੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਫਿਰੋਜ਼ਪੁਰ ਦਾ ਡੀਸੀ ਕਿਉਂ ਨਹੀਂ ਬੁਲਾ ਰਿਹਾਗਾ। ਔਰ ਫਿਰੋਜ਼ਪੁਰ ਦੇ ਡੀਸੀ ਨੂੰ ਛੱਡੋ, ਆ ਸਾਡੇ ਜਿਹੜੇ ਸੈਸ਼ਨ ਕਰੀ ਜਾਂਦੇ ਨੇ ਮੁੱਖ ਮੰਤਰੀ ਤੇ ਬਾਕੀ ਜਿਹੜਾ ਇੱਥੋਂ ਦਾ ਐਮਐਲਏ, ਤੁਹਾਡਾ ਕਿਹੜਾ ਹੈ? ਉਹ ਕਟਾ, ਤੁਸੀਂ ਜੀਰੇ ਚ ਆਉਣੇ ਹੋ।
ਹਾਂਜੀ, ਜੀਰੇ।
ਆ ਜੀਰੇ ਵਾਲੇ ਐਮਐਲਏ ਨੂੰ ਸਮਝ ਨਹੀਂ ਆਉਂਦੀ, ਇਹ ਜੇਸੀਬੀ ਅੱਗੇ ਤਾਂ ਪੈ ਜਾਂਦਾ ਹੈ ਕਿ ਮੈਂ ਅੱਗੇ ਪੈ ਜਾਊਂਗਾ। ਓਏ ਬੰਦਿਆ ਰੱਬ ਦਿਆ, ਇੱਥੇ ਵੀ ਕੁਝ ਕਰ ਲਾ। ਆ ਸਾਰੀ ਜ਼ਮੀਨ ਖੁਰਦੀ ਜਾ ਰਹੀ ਹੈ, ਨਵੀਂ ਗੱਲ ਹੈ ਇਹ। ਜ਼ਮੀਨ ਖੁਰ ਰਹੀ ਹੈ, ਪਾਣੀ ਥੱਲਿਓਂ ਵੱਢ ਰਿਹਾ ਹੈ, ਜ਼ਮੀਨ ਖੁਰ ਰਹੀ ਹੈ, ਤਾਂ ਤੁਸੀਂ ਕੁਝ ਨਹੀਂ ਕਰੋਗੇ?
17 ਕਿੱਲੇ ਦਰਿਆ ਗਿਆ ਅੱਗੇ ਚੱਲ ਕੇ।
ਹੁਣ ਆ ਜਿਹੜੇ ਇਹ ਗੱਟਾ ਬਾਦਸ਼ਾਹ ਵਾਲੇ ਆ, ਇਹਨਾਂ ਦੇ 55 ਕਿੱਲੇ ਗਏ ਆ, 55 ਕਿੱਲੇ ਐਤਕੀਂ 25, ਔਰ ਉਦੋਂ ਪਹਿਲਾਂ ਗਏ ਸੀ ਇਹਨਾਂ ਦੇ 30 ਕਿੱਲੇ ਕਿ ਕਿੰਨੇ, 25 ਕਿੱਲੇ ਉਦੋਂ ਗਏ ਸੀ।
ਮੁੜ ਕੇ ਹਾਸਲ ਹੋਏ ਨਹੀਂ।
ਔਰ ਦੋ ਟਰੈਕਟਰ, ਦੋ ਟਰੈਕਟਰ ਐ ਰੁੜ੍ਹੇ। ਔਰ ਹੋਇਆ ਇਹ ਪਤਾ ਕਿਉਂ ਹੈ? ਮੈਨੂੰ ਇੰਨਾ ਦੱਸਿਓ ਜੇ, ਜਦੋਂ ਪੌਂਗ ਚੋਂ ਤੇ ਭਾਖੜਾ ਚੋਂ ਪਾਣੀ ਛੱਡਿਆ ਜਾਂਦਾ ਹੈ, ਕੀ ਇਹ ਦੱਸਣਗੇ ਕਿ ਇਹਨਾਂ ਨੇ ਹਰੀਕੇ ਹੈੱਡ ਵਾਲਿਆਂ ਨੂੰ ਇਨਫੋਰਮ ਹੀ ਨਹੀਂ ਕੀਤਾ?
ਕਿ ਪਾਣੀ ਅਸੀਂ ਵਧਾ ਰਹੇ ਹਾਂ, ਤੁਹਾਡੇ ਵੱਲ ਵਧੂਗਾ, ਤੁਸੀਂ ਜਦੋਂ ਛੱਡੋਗੇ ਤਾਂ ਅਗਲੇ ਇਹਨਾਂ ਦੀਆਂ ਆਹ ਸਾਰੀਆਂ ਬੈਕਾਂ 'ਚ ਵੜੂਗਾ, ਢਾਣੀਆਂ 'ਚ ਵੜੂਗਾ, ਆਪਦੇ ਟਰੈਕਟਰ ਲੈ ਕੇ ਭਾਜੋ, ਪਸ਼ੂ ਲੈ ਕੇ ਚਲੇ ਜਾਓ। ਇਹ ਕੰਮ ਨਹੀਂ ਸਰਕਾਰ ਦਾ। ਲਾਹਨਤ ਹੈ ਯਾਰ ਤੁਹਾਡੇ ਤੇ, ਤੁਸੀਂ ਸੈਸ਼ਨ ਕਰੀ ਜਾਂਦੇ ਹੋ, ਆਹ ਗੱਲਾਂ ਨਹੀਂ ਸੁਣਦੀਆਂ ਤੁਹਾਨੂੰ। ਅਸੀਂ ਅੱਜ ਵੀ ਅਪੀਲ ਕੀਤੀ ਹੈ ਕਿ ਜਿੰਨੀ ਹੜ੍ਹ ਪੀੜਤ ਕਮੇਟੀ ਹੈ ਜਾਂ ਜਿੰਨੇ ਹੜ੍ਹ ਪੀੜਤ ਲੋਕ ਨੇ, ਅਗਲਾ ਦਿਨ ਹੈ ਜਿਹੜਾ ਸੈਸ਼ਨ ਦਾ ਪਰਸੋਂ, ਉਦੋਂ ਪਹਿਲਾਂ ਕੱਲ੍ਹ ਇਹਨਾਂ ਨੂੰ ਮਿਲੋ। ਜੇ ਆਪ ਨਹੀਂ ਮਿਲ ਸਕਦੇ ਮੁੱਖ ਮੰਤਰੀ ਸਾਹਿਬ ਤਾਂ ਤੁਹਾਡਾ ਅਮਲਾ ਫਮਲਾ ਡੀਸੀ ਭੇਜੋ, ਇਹਨਾਂ ਦੀਆਂ ਅਸਲ ਮੁਸ਼ਕਲਾਂ ਜਾਣੋ, ਫੇਰ ਉੱਥੇ ਗੱਲ ਕਰੋ। ਔਰ ਦੱਸੋ ਸੈਂਟਰ ਨੂੰ ਜਾ ਕੇ ਸਾਡੇ ਨਾਲ ਹੋਇਆ ਕੀ ਹੈ। ਇਹ ਉਹ ਦਰਿਆ ਹੈ ਜਿਹੜਾ ਰਾਜਸਥਾਨ 'ਚ ਵੀ ਲੱਗਦਾ ਹੈ, ਹਰਿਆਣੇ 'ਚ ਵੀ ਇਹਦਾ ਪਾਣੀ ਜਾਂਦਾ ਹੈ ਤੇ ਡੁਬਾਉਂਦਾ ਸਾਨੂੰ ਹੈ। ਔਰ ਹੋਰ ਬਦਕਿਸਮਤੀ ਆ, ਜਿੰਨਾ ਝੋਨਾ ਸੀ, ਜਦੋਂ ਇਹਨਾਂ ਨੂੰ ਪਾਣੀ ਚਾਹੀਦਾ ਹੁੰਦਾ ਸੀ ਨਾ, ਇਹ ਪਾਣੀ ਬੋਰਾਂ ਦਾ ਲਾਉਂਦੇ ਸੀ। ਬੋਰ ਹੀ ਕਰਕੇ ਲਾਉਂਦੇ ਹੋ? ਇਹ ਬੋਰਾਂ ਦਾ ਪਾਣੀ ਲਾਉਂਦੇ ਆ ਤੇ ਜਦੋਂ ਡੁਬਾਉਂਦਾ ਇਹਨਾਂ ਨੂੰ ਹੈ। ਤੇ ਬਹੁਤ ਸਾਰੀਆਂ ਜਗ੍ਹਾ ਨੇ ਜਿਨ੍ਹਾਂ ਨੂੰ ਪਾਣੀ ਲੱਗਦਾ ਨਹੀਂਗਾ, ਲੱਗਦਾ ਨਹੀਂ ਇਹਨਾਂ ਨੂੰ, ਡੁਬਾਉਂਦਾ ਹੈ। ਤੇ ਬਹੁਤ ਸਾਰੀਆਂ ਜਗ੍ਹਾ ਨੇ ਜਿਨ੍ਹਾਂ ਨੂੰ ਪਾਣੀ ਲੱਗਦਾ ਹੈ ਪਰ ਡੁਬਾਉਂਦਾ ਨਹੀਂ। ਤਾਂ ਹੁਣ ਕੀ ਉਹ ਲੋਕ ਜਿਨ੍ਹਾਂ ਨੂੰ ਪਾਣੀ ਲੱਗਦਾ ਹੈ, ਉਹ ਇਹਨਾਂ ਦੀ ਮਦਦ ਕਰਨਗੇ, ਨਾਲ ਖੜਨਗੇ? ਔਰ ਛੱਡੋ, ਬਾਹਰਲੇ ਸੂਬਿਆਂ ਵਾਲੇ ਨਹੀਂ ਸਾਨੂੰ ਚਾਹੀਦੇ। ਅਸੀਂ ਇੱਕੋ ਗੱਲ ਕਰ ਰਹੇ ਹਾਂ, ਜੋ NRI ਆ, ਲੱਖੇ ਨੇ ਆਲਰੇਡੀ ਕਹਿਤੀ ਆ ਗੱਲ। ਆ ਤੁਸੀਂ ਮਾਰ ਕੇ ਵੇਖੋ ਇਹਦੇ ਤੇ, ਆਹ ਵੇਖੋ, ਇਹ ਗਿੱਲ ਗਈ, ਬਲਕਿ ਉੱਥੇ ਤਾਂ ਸੁੱਕ ਪਈ ਪਈ ਆ, ਉਹ ਸਾਹਮਣੇ ਤਾਂ ਸੁੱਕਿਆ ਪਿਆ ਹੈ। ਔਰ ਇਹ ਜੇ ਜਮਾਂ ਸੁੱਕ ਗਿਆ ਤਾਂ ਇਹ ਰੇਤ ਦੇ ਵਿੱਚ ਮਿੱਟੀ ਵੀ ਹੈ ਔਰ ਇਹਨੇ ਪੱਥਰ ਬਣ ਜਾਣਾ ਹੈ, ਕਿਰਾਏ ਨਹੀਂ ਲੱਗਣੇ। ਇਹ ਜਿੰਨਾ ਚਿਰ ਗਿੱਲ ਹੈ, ਨਮੀ ਹੈ, ਇਹ ਕਿਰਾਏ ਓਨਾ ਚਿਰ ਹੀ ਲੱਗਣਗੇ। ਆਹ ਜਿਹੜਾ ਝੋਨਾ ਖੜਾ ਹੈ, ਇਹਨੂੰ ਕਿਵੇਂ ਕੱਢੂਗੇ ਵਿੱਚੋਂ ਯਾਰ? ਆਂਹਦੇ 20,000 ਰੁਪਈਆ ਏਕੜ ਦਾ ਦੇਵਾਂਗੇ। ਇੰਨਾ ਤਾਂ ਮੈਨੂੰ ਲੱਗਦਾ ਤੁਸੀਂ ਝੋਨੇ ਦੀ ਲਵਾਈ ਲੂਈ ਪਾ ਕੇ ਊਂ ਹੀ ਲਾਤਾ ਹੋਣਾ।
ਖਰਚਾ ਉੱਤੇ ਆ ਗਿਆ ਜੀ।
ਖਰਚਾ ਆ ਗਿਆ ਹੋਊਗਾ ਨਾ।
ਉੱਤੇ ਆ ਗਿਆ।
20-20, 25-25 ਹਜ਼ਾਰ ਤਾਂ ਇਹਨਾਂ ਦਾ ਖਰਚਾ ਆ ਗਿਆ ਹੈ। ਔਰ ਮੈਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਪੁੱਛੂੰਗਾ, ਤੁਸੀਂ ਕਿਹਾ 20,000 ਰੁਪਇਆ ਏਕੜ, ਅਸੀਂ ਆਹਨੇ ਤੁਹਾਡੇ ਕੋਲੇ 12,000 ਕਰੋੜ ਰੁਪਇਆ ਪਿਆ ਹੈ, ਉਹਦੇ ਹਿਸਾਬ ਨਾਲ ਤਾਂ ਤੁਸੀਂ ਲੱਖ ਰੁਪਇਆ ਦੇ ਦਿਓ, ਫੇਰ ਵੀ 5000 ਕਰੋੜ ਬਣੂਗਾ ਤੇ 12,000 ਕਰੋੜ ਤਾਂ ਡਿਜ਼ਾਸਟਰ ਫੰਡ ਪਿਆ ਤੁਹਾਡੇ ਕੋਲੇ। ਔਰ ਇੱਕ ਗੱਲ ਮੈਂ ਪ੍ਰਧਾਨ ਮੰਤਰੀ ਜੀ ਨੂੰ ਪੁੱਛੂੰਗਾ, ਤੁਸੀਂ ਇੱਕ ਬੰਦੇ ਦੀ, ਜਿਹਦਾ ਨਾਂ ਸੀ ਅਨਿਲ ਅੰਬਾਨੀ, 47,500 ਕਰੋੜ ਰੁਪਇਆ ਮਾਫ ਕਰਤਾ ਇੱਕ ਬੰਦੇ ਦਾ, ਆ ਕਿਸਾਨਾਂ ਦਾ ਨਹੀਂ ਕਰ ਸਕਦੇ ਯਾਰ? ਇਹ ਤਾਂ ਓਨਾ ਮੰਗ ਵੀ ਨਹੀਂ ਰਹੇ। ਤੁਸੀਂ 1600 ਕਰੋੜ ਦੇ ਕੇ ਉੱਠ ਗਏ ਹੋ, 5000 ਕਰੋੜ ਹੀ ਦੇ ਦਿਓ ਇਹਨਾਂ ਨੂੰ, ਲੱਖ ਲੱਖ ਆਜੂ ਕਿੱਲੇ ਦਾ। ਔਰ ਨਾਲ ਨਾਲ ਕੱਲਾ ਮੈਂ ਇਹਨਾਂ ਦਾ ਤਾਂ ਹੈ ਹੀ ਆ ਮਸਲਾ, ਇਹਨਾਂ ਦੇ ਨਾਲ ਵੀ ਖੜੇ ਆ, ਨਾਲ ਨਾਲ ਜਿਹੜੇ ਪਿੰਡ ਹੋਰ ਸੀ ਜਿਨ੍ਹਾਂ ਵਿਚਾਰਿਆਂ ਦੀਆਂ ਜ਼ਮੀਨਾਂ ਨਹੀਂ ਨੇ, ਮਜ਼ਦੂਰ ਨੇ, ਉਹਨਾਂ ਦੇ ਘਰ ਢਹਿ ਗਏ, ਕੰਧਾਂ ਢਹਿ ਗਈਆਂ, ਉਹਨਾਂ ਦੀ ਕੋਈ ਮਦਦ ਨਹੀਂ ਕਰੋਗੇ? ਉਹ ਕਿਸੇ ਗਿਣਤੀ 'ਚ ਨਹੀਂ ਆਉਂਦੇ ਤੁਹਾਡੇ? ਵੋਟਾਂ ਵੇਲੇ ਤਾਂ ਬੜਾ ਪਹੁੰਚ ਜਾਂਦੇ ਹੋ ਉੱਥੇ। ਆਹ ਮੁੱਖ ਮੰਤਰੀ ਸਾਹਿਬ ਵੀ ਕਹਿ ਗਏ 20,000 ਕਿੱਲੇ ਦਾ, ਤੇ ਜਿਨ੍ਹਾਂ ਦਾ ਕਿੱਲਾ ਹੈ ਨਹੀਂ ਉਹ ਵਿਚਾਰੇ ਕਿੱਧਰ ਜਾਣ? ਉਹ ਮਰਨ?
ਵਾਹ, ਤੁਹਾਡੇ ਬੜੇ ਸਰਕਾਰ ਦੇ ਮੈਂ ਕਸਟੋਡੀਅਨ ਹੈ। ਸ਼ਬਦ ਸਿੱਖਣ ਨਾਲ ਨਹੀਂ ਹੁੰਦਾ ਕੁਛ ਮੁੱਖ ਮੰਤਰੀ ਸਾਹਿਬ, ਉਹ ਬਣਨਾ ਵੀ ਪੈਂਦਾ ਹੈ। ਬਣੋ ਜੇ ਬਣ ਸਕਦੇ ਹੋ ਤਾਂ। ਅਸੀਂ ਤੁਹਾਡੇ ਨਾਲ ਹੈ। ਜਿਵੇਂ ਤੁਹਾਨੂੰ ਅਸੀਂ ਹੁਣ ਕਿਹਾ, ਐਂ ਹੀ ਅਸੀਂ ਬਾਹਰਲੇ ਬੰਦਿਆਂ ਨੂੰ ਅਪੀਲ ਵੀ ਕਰਤੀ ਹੈ, ਜਿੰਨੇ ਦਾਨੀ ਸੱਜਣ ਨੇ, ਕਿ ਸਾਨੂੰ ਜਿਵੇਂ ਲੱਖੇ ਨੇ ਕਿਹਾ, ਵਿਚੋਲਾ ਨਾ ਪਾਇਓ ਜੇ ਭਰਾਵੋ।
ਹਾਂਜੀ, ਇਹ ਬਿਲਕੁਲ ਜੀ ਸਹੀ ਆ।
ਬਹੁਤ ਸਾਰੀਆਂ ਸੰਸਥਾਵਾਂ, ਮੈਂ ਤੁਹਾਨੂੰ ਨਾਂ ਤਾਂ ਨਹੀਂ ਲੈਂਦਾ ਉਹਨਾਂ ਦਾ, ਪਰ ਉਹ ਜੇ ਮੈਂ ਤੁਹਾਨੂੰ ਦੱਸਾਂ, ਹੁਣ ਗੁਰਦਾਸਪੁਰ ਸੀ, ਇੱਕ ਹੋਟਲ ਆ ਉੱਥੇ ਟੌਪ ਦਾ, ਪਾਮ ਸਮਥਿੰਗ, ਉੱਥੇ ਪੰਜ ਸਵੀਟ, ਚਾਰ ਡੀਲੈਕਸ ਕਮਰੇ ਇੱਕ ਸੰਸਥਾ ਦੇ ਸੀ ਬੁੱਕ। ਉਹਦੇ ਚ ਏਅਰ ਫੇਅਰ ਪਊਗਾ, ਗੱਡੀਆਂ ਦੀ ਘਸਾਈ ਪਊਗੀ, ਡੀਜ਼ਲ ਪਊਗਾ। ਅਸੀਂ ਕਿੰਨਾ ਕੁ ਡੀਜ਼ਲ ਪਾਉਣੇ ਆ? ਅਸੀਂ ਤਾਂ ਇੱਥੋਂ ਬੋਲਾਂਗੇ, ਆਪਦੇ ਘਰੇ ਚਲੇ ਜਾਵਾਂਗੇ, ਫੇਰ ਅਗਲੇ ਥਾਂ ਤੇ ਇਹਨਾਂ ਦੇ ਦੁੱਖ ਰੋਵਾਂਗੇ, ਸਾਡੀ ਡਿਊਟੀ ਆ। ਕੀ ਉਹ ਬੰਦਿਆਂ ਨੂੰ, ਬਾਹਰ ਵਾਲਿਆਂ ਨੂੰ ਵੀ ਮੈਂ ਕਹੂੰਗਾ, ਤੁਸੀਂ ਉਹਨਾਂ ਵਿਚੋਲਿਆਂ ਨੂੰ ਪੈਸੇ ਦਿੰਦੇ ਹੋ, ਤੁਸੀਂ ਭਰਾ ਹੋ ਇਹਨਾਂ ਦੇ, ਇਹਨਾਂ ਦੇ ਭਰਾ ਹੋ, ਤਾਂ ਭਰਾ ਨੂੰ ਭਰਾ ਦੀ ਮਦਦ ਕਰਨ ਲਈ ਵਿਚੋਲਾ ਚਾਹੀਦਾ ਯਾਰ। ਸਿੱਧੇ ਆਓ ਤੇ ਦਿਓ, ਤੁਹਾਡਾ ਜਿਵੇਂ ਲੱਗੇ ਨੇ ਰਿਪਰੈਜ਼ੈਂਟੇਟਿਵ ਭੇਜ ਦਿਓ, ਤੁਹਾਡਾ ਕੋਈ ਨੁਮਾਇੰਦਾ ਆ ਜਾਏ। ਤੁਹਾਨੂੰ ਪਿੰਡਾਂ ਦਾ ਨਹੀਂ ਪਤਾ, ਅਸੀਂ ਦੱਸ ਦਿਆਂਗੇ, ਨੰਬਰ ਬੋਲਤੇ ਸਾਰਿਆਂ ਦੇ। ਅਸੀਂ ਤੁਹਾਨੂੰ ਉਹਨਾਂ ਪਿੰਡਾਂ 'ਚ ਲੈ ਜਾਵਾਂਗੇ, ਇਹਨਾਂ ਦੀ ਜਾ ਕੇ ਜ਼ਮੀਨ ਵੇਖਿਓ ਤੇ ਜਿਵੇਂ ਆਹੀ ਆ ਫੋਰ ਐਗਜ਼ਾਮਪਲ, ਇਹਨਾਂ ਦੇ ਘਰ ਵੇਖਿਓ ਜੇ ਢਹਿ ਗਏ ਆ, ਜਾ ਕੇ ਉੱਥੇ ਇਹਨਾਂ ਦੇ ਪਿੰਡ ਨੂੰ ਸਾਂਝੇ ਖਾਤੇ 'ਚ ਡੀਜ਼ਲ ਲਈ, ਪਹਿਲਾਂ ਡੀਜ਼ਲ ਲਈ ਚਾਹੀਦੇ ਨੇ ਪੈਸੇ ਪਾ ਦਿਓ ਜੇ, ਭਲਾ ਪੈਟਰੋਲ ਪੰਪ ਦੇ ਵਿੱਚ ਪਾ ਦਿਓ ਜੇ ਯਾਰ। ਰਕਬਾ ਵੇਖ ਲਓ ਕਿੰਨਾ, ਤੁਹਾਡੇ ਪਿੰਡ ਦਾ ਕਿੰਨਾ ਰਕਬਾ ਹੈ?
ਸਾਡੇ ਦਾ 500 ਜੀ।
500 ਕਿੱਲਾ। ਤੁਹਾਡੇ ਪਿੰਡ ਦਾ ਰਕਬਾ ਕਿੰਨਾ ਹੋਊਗਾ?
ਬਾਰ ਬਾਰ ਜਿਹੜਾ 350 ਕਿੱਲਾ ਵਾ।
ਜਿਹੜਾ ਬਰਬਾਦ ਹੋਇਆ। ਹੁਣ ਮੰਨ ਲਓ ਹਾਂ।
ਨਹੀਂ, 200 ਰੁੜ ਗਿਆ ਵਾ। 300 ਇੱਧਰ ਤੇ 150 ਕਿੱਲਾ ਪਾਰ ਫਤਿਹਗੜ੍ਹ ਸਾਹਿਬ।
ਅੱਛਾ, ਰੇਤ ਹੈ ਜਿਹੜੀ, ਹੁਣ ਤੁਸੀਂ ਮੰਨ ਲਓ ਇੱਕ ਮੈਂ ਤੁਹਾਨੂੰ ਮੋਟਾ ਅੰਦਾਜ਼ਾ ਦਿੰਨਾ ਕਿ ਇੱਕ ਕਿੱਲੇ ਦਾ ਤੁਸੀਂ ਸਮਝ ਲਓ ਲੈ ਵੀ 20,000 ਰੁਪਇਆ ਇਹਨਾਂ ਦਾ ਖਰਚਾ ਆਊਗਾ, ਜਦ ਕਿ ਕਈ ਥਾਵਾਂ ਤੇ ਤਾਂ 50,000 ਵੀ ਹੈ, ਕਈ ਥਾਵਾਂ ਤੇ ਤਾਂ 50,000 ਵੀ ਹੈ। ਤੁਸੀਂ 25 ਮੰਨੋ, 25 ਦੇ ਹਿਸਾਬ ਨਾਲ ਇੱਕ ਕਿੱਲੇ ਨੂੰ ਕਰ ਲਓ, ਇਹਨਾਂ ਦਾ 350 ਕਿੱਲਾ, ਇਹਨਾਂ ਦਾ ਕਿੰਨਾ ਕਿਹਾ ਸੀ ਤੁਸੀਂ? 500 ਕਿੱਲਾ, ਕਈ ਥਾਈਂ 3500-3500 ਕਿੱਲਾ ਹੈ। ਡੀਜ਼ਲ ਦੇ ਪੈਸੇ ਦੇਈਏ ਆਪਾਂ ਇਹਨਾਂ ਨੂੰ ਪਹਿਲਾਂ, ਟਰੈਕਟਰ ਇਹਨਾਂ ਕੋਲੇ ਹੈਗੇ ਨੇ। ਸੋ ਪਲੀਜ਼ ਬੇਨਤੀ ਮੰਨਿਓ ਜੇ, ਸਿੱਧੇ ਦਿਓ ਜੇ। ਔਰ ਮੈਂ ਉਹਨੂੰ ਬੇਨਤੀ ਤਾਂ ਕਰ ਦਿੰਨਾ, ਅਸਰ ਕੋਈ ਨਹੀਂ ਹੋਣਾ ਸਾਡੇ ਮੁੱਖ ਮੰਤਰੀ ਨੂੰ ਤੇ ਸਾਡੇ ਬੰਬੂ ਕਾਟਾਂ ਵਾਲਿਆਂ ਨੂੰ। ਓਏ ਬੰਦਿਓ ਰੱਬ ਦਿਓ, ਜੇ ਤੁਸੀਂ ਸੱਚੀ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਜਾ ਕੇ ਦਿੱਲੀ ਧਰਨਾ ਲਾਓ, ਅਸੀਂ ਤੁਹਾਡੇ ਨਾਲ ਆਵਾਂਗੇ। ਉਹਨਾਂ ਨੂੰ ਕਹੋ ਸਾਡਾ 5 ਲੱਖ ਕਿੱਲਾ ਗਿਣਿਆ ਹੀ ਨਹੀਂ, 1600 ਕਰੋੜ ਚ 5 ਲੱਖ ਕਿੱਲਾ ਕਿਵੇਂ ਆ ਗਿਆ? ਹਿਮਾਚਲ ਦੇ ਬਰਾਬਰ ਪੈਸੇ ਦੇ ਰਹੇ ਹੋ। ਹਿਮਾਚਲ ਕੀ ਉਹਨਾਂ ਫੂਡ ਬੋਲ ਦੇ ਵਿੱਚ ਜੋ ਸਾਡਾ ਦੇਸ਼ ਦੇ ਵਿੱਚ ਜਮ੍ਹਾਂ ਹੁੰਦਾ ਹੈ, ਜਿੰਨੀ ਫਸਲ, ਉਹ ਚ ਹਿਮਾਚਲ ਦਾ ਹਿੱਸਾ ਕਿੰਨਾ ਹੈ? ਕਣਕ ਅਸੀਂ 50% ਤੱਕ ਦਿੰਨੇ ਆ ਤੇ ਪੰਜਾਬ ਨੂੰ ਤੁਸੀਂ ਦੇ ਕੇ ਕੀ ਗਏ ਹੋ? 1600 ਕਰੋੜ।
ਇੱਕ ਇੰਡਸਟਰੀਅਲਿਸਟ ਦਾ ਤੁਸੀਂ 48,000 ਕਰੋੜ ਮਾਫ ਕਰਤਾ ਤੇ ਪੰਜਾਬ ਗਵਰਨਮੈਂਟ ਨੂੰ ਕਹੂੰਗਾ ਜਾ ਕੇ ਧਰਨਾ ਲਾਓ, ਸਾਡੇ ਰਿਪਰੈਜ਼ੈਂਟੇਟਿਵ ਹੋ, ਸਾਡੇ ਲਈ ਲੜੋ ਅੱਗੇ ਖੜ ਕੇ। ਜੇ ਨਹੀਂ ਲੜ ਸਕਦੇ ਤਾਂ ਜਾਓ ਪਰੇ, ਕੁਰਸੀਆਂ ਛੱਡ ਕੇ ਦਫਾ ਹੋਵੋ ਪਰੇ। ਔਰ ਇਹ ਇਕੱਲੇ ਨਹੀਂ, ਪਹਿਲਾਂ ਵਾਲੇ ਵੀ ਇਹੋ ਜਿਹੇ ਸੀਗੇ।
ਇੱਕ ਬੇਨਤੀ ਹੋਰ ਆ ਅਖੀਰ ਤੇ, ਸਰਕਾਰ ਦੇ ਜਿਹੜਾ ਕਰਨ ਵਾਲਾ ਕੰਮ ਹੈ, ਇੱਥੇ ਜਿਹੜੇ ਪੱਥਰਾਂ ਦਾ ਜਾਲ ਜਿਹਾ ਬੰਨ੍ਹਦੇ ਆ, ਉਹਦੀ ਵੀ ਲੋੜ ਆ।
ਉਹ ਫੌਜ ਨੂੰ ਸੱਦ ਲੈਣ।
ਹਾਂ, ਕਿਉਂਕਿ ਨਹੀਂ ਇਹ ਢਾਹ ਲੱਗ ਲੱਗ ਕੇ ਉਹ ਤੱਕ ਸਾਰੀ ਆ ਜ਼ਮੀਨ ਜਿਹੜਾ 200 ਕਿੱਲਾ ਇੱਧਰ ਬਚਿਆ ਸਾਰਾ ਰੋੜ੍ਹ ਕੇ ਲੈ ਜਾਓ, ਅੱਗੇ ਪਿੰਡ ਨੂੰ ਵੀ ਨੁਕਸਾਨ।
17 ਕਿੱਲੇ ਦਰਿਆ ਗਿਆ ਇੱਧਰ, 17 ਕਿੱਲੇ।
17 ਕਿੱਲੇ ਚੜਾਈ ਐ ਨੂੰ ਹੋ ਗਈ। ਹਾਲਾਂਕਿ ਦਰਿਆ ਦੀ ਜ਼ਮੀਨ ਨਹੀਂ, ਲੋਕਾਂ ਦੀ ਮਾਲਕੀ ਆ।
ਇੱਕ ਬਾਈ ਜੀ, ਸੋਮਵਾਰ ਤੱਕ ਬਾਬਾ ਘੋਲਾ ਸੋਹਣੀ ਆ ਰਹੇ ਇੱਥੇ ਸੇਵਾ ਕਰਨ, ਉਹ ਵੀ ਬੋਲਦੇ ਥੋੜਾ ਸੰਗਤ ਆ ਜੀ।
ਸੋਮਵਾਰ ਨੂੰ?
ਸੋਮਵਾਰ ਨੂੰ।
ਸੋਮਵਾਰ ਨੂੰ ਬਾਬਾ ਘੋਲਾ ਸਿੰਘ ਜੀ ਆ ਰਹੇ ਆ ਇੱਥੇ ਸੇਵਾ ਦੇ ਲਈ ਬਾਈ।
ਪਤਾ ਕੀ, ਸੰਗਤ ਤਾਂ ਆਈ ਜਾ ਰਹੀ ਹੈ, ਗੱਲ ਤਾਂ ਇਹ ਹੈ ਕਿ ਸਰਕਾਰ ਜੇ ਲੁਧਿਆਣੇ ਫੌਜ ਸੱਦ ਸਕਦੀ ਹੈ ਤਾਂ ਫਿਰੋਜ਼ਪੁਰ ਵਾਲੇ ਡੀਸੀ ਨੂੰ ਕੀ ਗੋਲੀ ਵੱਜੀ ਆ, ਉਹ ਵੀ ਸੱਦ ਲੇ।
ਹਾਂਜੀ।
ਆ ਜ਼ਮੀਨ ਖੁਰਦੀ ਜਾ ਰਹੀ ਹੈ, ਇੱਥੇ ਆ ਕੇ ਪਾ ਲੇ ਕੁਛ।
ਸਾਰੀ ਖੁਰ ਗਈ ਆ, ਜਿੰਨੇ ਸਾਰੇ ਖੜੇ ਆ।
ਆ ਵੇਖੋ ਯਾਰ, ਆ ਖੂਹ ਨਿਕਲ ਆਇਆ, ਉਹ ਦਰਖਤ ਗਿਆ ਹੁਣੇ ਹੀ।
ਅੱਛਾ, ਇੱਕ ਬੇਨਤੀ ਹੋਰ ਆ ਅਖੀਰ ਤੇ, ਗੱਟਾਬਾਸ ਆ, ਸਭਰਾਂ ਫਤਿਹਗੜ੍ਹ ਤੇ ਅੱਗੇ ਰਾਜੀ ਸਭਰਾਂ, ਜਿਹੜੇ ਜਿਹੜੇ ਵੀ ਪਿੰਡ ਨੇ, ਜਿੰਨਾ ਜਿੰਨਾ ਪਿੰਡਾਂ ਦੀ ਜ਼ਮੀਨ ਰੁੜ੍ਹੀ ਆ ਜਾਂ ਜਿੰਨਾ ਜਿੰਨਾ ਨੁਕਸਾਨ ਹੋਇਆ, ਉਹ ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਆ ਵੀ ਬਾਈ ਸਾਡੇ ਪਿੰਡ ਆਹ ਨੁਕਸਾਨ ਹੈ, ਤੁਸੀਂ ਗੇੜਾ ਮਾਰ ਕੇ ਜਾਓ।
ਹਾਂ।
ਉੱਥੇ ਵੀ ਸਾਡੀ ਟੀਮ ਪਹੁੰਚੂਗੀ ਵੀ ਭਾਈ ਤੁਸੀਂ ਦੱਸੋ ਕੀ ਨੁਕਸਾਨ ਆ, ਉਹਦੀ ਪੜਤਾਲ ਕਰਕੇ ਗਾਹਾਂ ਦੱਸਾਂਗੇ।
ਉਹ ਬਾਈ ਇਕੱਲੇ ਡਾਕਟਰ ਸਾਹਿਬ ਦਾ ਨੰਬਰ ਬੋਲ ਦਿਓ।
ਹਾਂ, ਉਹ ਡਾਕਟਰ ਦਾ ਨੰਬਰ ਆਪਾਂ ਦਿੱਤਾ।
ਤੇਰਾ ਤੂੰ ਵੀ ਬੋਲ ਦੇ, ਤੂੰ ਇੱਥੇ ਹੀ ਤੁਰਿਆ ਫਿਰਦਾ, ਦੋਨੇ ਨੰਬਰ ਬੋਲੋ ਆਪਦਾ ਆਪਦਾ।
ਡਾਕਟਰ ਸਾਹਿਬ ਬੋਲਿਓ ਨੰਬਰ।
ਮੇਰਾ ਨੰਬਰ 98
ਉਹ ਤਾਂ ਬੋਲਤਾ।
ਤੂੰ ਬੋਲ ਦੇ ਆਪਦਾ।
ਫਿਰ ਦੁਬਾਰਾ ਬੋਲ।
9815831734। ਮੈਂ ਇੱਥੇ ਹੀ ਮਿਲਾਂਗਾ ਤੁਹਾਨੂੰ, ਮੈਨੂੰ ਫੋਨ ਕਰ ਲਓ, ਮੈਂ ਬਠਿੰਡੇ ਤੋਂ ਸਪੈਸ਼ਲ ਵੀ ਆ ਜਾਵਾਂਗਾ ਜੇ ਕਿਸੇ ਭਰਾ ਕੋਲ ਜਾਣਾ। ਪਹਿਲੀ ਗੱਲ ਤੇ ਮੈਂ 10-15 ਦਿਨ ਆਉਣ ਵਾਲੇ ਇੱਥੇ ਹੀ ਰਵਾਂਗਾ। ਰੋਮਨ ਜੀਰਾ ਜੀ ਗੱਲ।
ਮੈਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਜਿਨ੍ਹਾਂ ਨੇ ਵੀ ਸੰਪਰਕ ਕਰਨਾ ਹੈਗਾ ਜੀ, ਮੇਰਾ ਨੰਬਰ ਹੈਗਾ 93924010। ਤੇ ਮੈਂ ਜਿਸ ਦਿਨ ਹੜ੍ਹ ਆਏ ਸੀਗੇ ਉਸ ਦਿਨ ਤੋਂ ਲੈ ਕੇ ਤੇ ਕੋਸ਼ਿਸ਼ ਕਰਾਂਗੇ ਕਿ ਜ਼ਮੀਨਾਂ ਨੂੰ ਆਬਾਦ ਕਰਕੇ ਕਣਕ ਬੀਜ ਕੇ ਇੱਥੋਂ ਜਾਵਾਂਗੇ। ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ।
ਬਸ ਆਹ ਦੋ ਨੰਬਰਾਂ ਦੇ ਸੰਪਰਕ, ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ ਉਹ ਵੀ ਆ ਕੇ ਦੱਸਣ, ਬਿਨਾਂ ਗੱਲ ਤੋਂ ਨਹੀਂ ਵੀ ਸਾਡਾ ਹੋ ਗਿਆ ਨਾ, ਸਾਡੀ ਟੀਮ ਜਾਊ ਪੜਤਾਲ ਕਰੂ। ਜਿਹੜੇ ਬੰਦੇ ਮਦਦ ਲਈ ਆਉਣਗੇ ਉਹ ਵੀ ਇਹਨਾਂ ਨੰਬਰਾਂ ਤੇ ਸੰਪਰਕ ਕਰ ਲੈਣ, ਉਹਨੂੰ ਦੱਸ ਦੇਣਗੇ ਵੀ ਫਲਾਣੇ ਪਿੰਡ ਆਹ ਨੁਕਸਾਨ ਆ ਭਾਈ, ਆਹ ਦੀ ਚੀਜ਼ ਦੀ ਲੋੜ ਹੈ, ਉੱਥੇ ਪੂਰੀ ਕਰ ਦਿਓ ਜਾ ਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।